ਸਵੇਰੇ ਸਵੇਰੇ ਧੁੰਦ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੱਕ ਦੇ ਨਾਲ ਨਾਲ ਹੋਰ ਕਈ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ, ਬੇਹੱਦ ਨੁਕਸਾਨ ਹੋਇਆ ਹੈ। ਤਸਵੀਰਾਂ ਤੁਸੀਂ ਹਾਦਸੇ ਦੀਆਂ ਸਕਰੀਨ ਤੇ ਦੇਖ ਸਕਦੇ ਹੋ। ਧੁੰਦ ਜਿਹੜਾ ਕਾਰਨ ਬਣ- ਬਣਦੀ ਹੈ ਇਸ ਹਾਦਸੇ ਦਾ, ਭਿਆਨਕ ਹਾਦਸਾ ਵਾਪਰਿਆ ਹੈ। ਫਿਰੋਜ਼ਪੁਰ ਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸੰਘਣੀ ਧੁੰਦ ਹੋਣ ਕਾਰਨ ਬੱਸ ਅਤੇ ਟਰੱਕ ਦੇ ਨਾਲ ਨਾਲ ਹੋਰ ਕਈ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ। ਦੱਸਦੀ ਹੈ ਕਿ ਖੁਸ਼ਕਿਸਮਤੀ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਦਕਿ ਗੰਭੀਰ ਜੋ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਨੇੜਲੇ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਤੜਕਸਾਰ ਸਵੇਰੇ ਸਾਢੇ ਤਿੰਨ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਬੱਸ ਇੱਕ ਵਹੀਕਲ ਨੂੰ ਬਚਾ ਰਹੀ ਸੀ, ਜੋ ਅਚਾਨਕ ਬੇਕਾਬੂ ਹੋ ਗਈ ਤੇ ਉਸ ਦੀ ਕਈ ਗੱਡੀਆਂ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ, ਜਿਸ ਦੇ ਦੌਰਾਨ ਕਈ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ। ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਹੈ ਮੌਕੇ ਤੇ ਜਿਹੜਾ ਸੰਭਾਲੀ ਜਾਂਦੀ ਹੈ ਸਥਿਤੀ ਤੇ ਟ੍ਰੈਫਿਕ ਜੋ ਬੰਦ ਸੀ ਉਸ ਨੂੰ ਖੁਲਵਾਇਆ ਜਾਂਦਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਸੋ ਤਸਵੀਰਾਂ ਤੁਸੀਂ ਹਾਦਸੇ ਦੀਆਂ ਦੇਖ ਸਕਦੇ ਹੋ। ਧੁੰਦ ਦਾ ਵੱਡਾ ਕਹਿਰ ਦੇਖਣ ਨੂੰ ਮਿਲਿਆ। ਸਵੇਰ ਤੋਂ ਹੀ ਪੰਜਾਬ ਦੇ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ ਤੇ ਇਸ ਦੇ ਨਾਲ ਹੀ ਇੱਕ ਵੱਡਾ ਹਾਦਸਾ ਵਾਪਰਿਆ। ਬੱਸ ਅਤੇ ਕਈ ਵਾਹਨਾਂ ਦੀ ਭਿਆਨਕ ਟੱਕਰ ਹੋਈ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਆ ਕਿ ਮੌਕੇ ਤੇ ਮੰਜ਼ਰ ਕਿਹੋ ਜਿਹਾ ਬਣਿਆ ਹੋਇਆ ਹੈ।
ਚਲੋ ਮੇਰੇ ਵੀਰ, ਚਲੋ ਵਾਹਿਗੁਰੂ ਜੀ, ਚਲੋ ਚਲੋ ਭਰਾ।
ਆਪਣੇ ਵਾਲੀ ਨਹੀਂ ਨਿਕਲਣੀ।
ਚਲੋ ਮੇਰੇ ਵੀਰ, ਚਲੋ ਵਾਹਿਗੁਰੂ ਜੀ, ਚਲੋ ਚਲੋ ਭਰਾ।
ਇਹਨਾਂ ਪੰਜਾਹ ਨਹੀਂ ਟੁੱਟੇ ਆ ਇਹ ਸਾਰੇ ਨਾਲ।
ਕਿੱਦਾਂ ਇਹ ਹਾਦਸਾ ਹੋਇਆ? ਕਿੱਦਾਂ ਐਕਸੀਡੈਂਟ ਹੋਇਆ ਤੁਹਾਡਾ?
ਵੀਰ ਜੀ, ਅਸੀਂ ਇੱਧਰੋਂ ਆ ਰਹੇ ਸੀ ਪ੍ਰਗਟ ਸਾਹਿਬ ਵੱਲੋਂ ਤੇ ਅਚਾਨਕ ਅੱਗੇ ਐਕਸੀਡੈਂਟ ਹੋਇਆ ਪਿਆ ਸੀ ਤੇ ਸਾਡੇ ਅੱਗੇ ਕਾਰ ਜਾ ਰਹੀ ਸੀ। ਕਾਰ ਵਾਲੇ ਨੇ ਯਕਦਮ ਬ੍ਰੇਕ ਲਾਉਣ ਕਰਕੇ ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਸਾਡੀ ਗੱਡੀ ਬੱਸ ਨਾਲ ਟਕਰਾ ਗਈ।
ਗੱਡੀ ਤੁਸੀਂ ਚਲਾ ਰਹੇ ਸੀਗੇ ਜੀ?
ਹਾਂਜੀ ਹਾਂਜੀ।
ਪਹਿਲੇ ਵੀ ਅੱਗੇ ਕੋਈ ਐਕਸੀਡੈਂਟ ਹੋਇਆ ਹੋਇਆ ਸੀ?
ਹਾਂਜੀ, ਪਹਿਲੇ ਅੱਗੇ ਹੋਇਆ ਜੀ ਐਕਸੀਡੈਂਟ।
ਕਿਹਦਾ ਕਿਹਦਾ? ਬੱਸ ਦਾ।
ਬੱਸ ਦਾ ਜੀ, ਬੱਸ ਦਾ।
ਤੁਹਾਡਾ ਬਚਾਅ ਜਾਨੀ ਮਾਲੀ ਨੁਕਸਾਨ?
ਹਾਂਜੀ ਹਾਂਜੀ, ਬਚਾਅ ਹੈ ਜੀ।
ਕੀ ਨਾਮ ਕੀ ਤੁਹਾਡਾ ਜੀ?
ਜੱਸਾ ਜੀ।
ਕਿੱਥੋਂ ਆਏ ਸੀ, ਕਿੱਥੇ ਚੱਲੇ ਸੀ ਇਹ?
ਜੀ, ਅਸੀਂ ਤਰਨ ਤਾਰਨ ਜਾ ਰਹੇ ਸੀ।
ਹਾਦਸਾ ਕਿਵੇਂ ਵਾਪਰਿਆ ਤੇ ਕਿਹਦਾ ਕਿਹਦਾ ਹੋਇਆ?
ਇਹ ਵੀਰ ਜੀ ਵਾਪਰਿਆ ਹਾਦਸਾ, ਇੱਕ ਕੈਂਟਰ ਆ, ਇੱਕ ਬੱਸ ਆ, ਰਾਜਸਥਾਨ ਤੋਂ ਆ ਰਹੀ, ਯਾਤਰਾ ਜਾ ਰਹੀ ਕਿਤੇ ਗਾਂਹ, ਇਹਨਾਂ ਨਹੀਂ ਮੈਨੂੰ ਪਤਾ ਲੱਗਾ ਕਿ ਮੈਂ ਸਵੇਰੇ ਡਿਊਟੀ ਜਾਣਾ ਸੀਗਾ, ਸੱਤ ਵਜੇ ਦਾ ਟਾਈਮ, ਸੱਤ ਵਜੇ ਡਿਊਟੀ ਤੋਂ ਆਇਆ ਮੈਂ। ਮੈਂ ਜਾਣਾ ਸੀ ਡਿਊਟੀ, ਸਾਰਾ ਜਿਹੜੀ ਡਿਊਟੀ ਲੱਗੀ ਉੱਥੇ ਸਲਾਮੀ ਅੱਜ ਸ਼ਹੀਦੀ ਗਾਂਧੀ ਦੇ ਸੰਬੰਧ ਵਿੱਚ, ਤੇ ਉੱਥੇ ਮੇਰੀ ਡਿਊਟੀ ਲੱਗੀ। ਇੱਥੇ ਐਕਸੀਡੈਂਟ ਹੋਇਆ ਸੀਗਾ, ਜੋ ਐਕਸੀਡੈਂਟ ਨੂੰ ਵੇਖਦਾ ਟ੍ਰੈਫਿਕ ਜ਼ਿਆਦਾ ਬਿਜੀ ਸੀ ਤੇ ਡਿਊਟੀ ਵੇਖ ਕੇ ਮੈਂ ਲੋ ਮੁੰਸ਼ੀ ਜੀ ਨੂੰ ਫੋਨ ਕੀਤਾ ਤੇ ਮੁੰਸ਼ੀ ਜੀ ਕਹਿੰਦਾ ਵੀ ਇੱਥੇ ਤੂੰ ਦੋ ਘੰਟੇ ਆਪਦਾ ਵੀ ਲਾਲਾ ਟ੍ਰੈਫਿਕ ਕਰਾ ਦੇ। ਮੈਂ ਆਪਦੇ ਅਫਸਰਾਂ ਨੂੰ ਉੱਥੇ ਮੁੰਸ਼ੀ ਨੂੰ ਦੱਸਤਾ, ਮੁੰਸ਼ੀ ਨੇ ਕਹਾ ਆਪਦੇ ਅਫਸਰਾਂ ਨੂੰ।
ਕਿਹਦਾ ਕਿਹਦਾ ਐਕਸੀਡੈਂਟ ਹੋਇਆ, ਕਿਹੜੀ ਕਿਹੜੀ ਗੱਡੀ ਵੱਜੀ ਹੈ?
ਗੱਡੀ ਇੱਕ ਬੱਸ ਵੱਜੀ ਹੈ ਜੀ, ਉਹ ਬੱਸ ਸਾਹਮਣੇ ਆ। ਉਹ ਤੜਕੇ ਚਾਰ ਵਜੇ ਇੱਥੋਂ ਪਬਲਿਕ ਦੇ ਦੱਸਣ ਦੇ ਮੁਤਾਬਕ ਆ ਵੀ ਚਾਰ ਵਜੇ ਦਾ ਐਕਸੀਡੈਂਟ ਹੋਇਆ ਤੇ ਚਾਰ ਵਜੇ ਆਏ। ਮੈਂ ਤਾਂ ਸੱਤ ਵਜੇ ਡਿਊਟੀ ਜਾ ਰਿਹਾ ਸੀ ਜੀ।
ਹੋਰ ਵੀ ਕੋਈ ਪਿੱਛੇ ਗੱਡੀਆਂ ਵੱਜੀਆਂ?
ਹੋਰ ਵੀ ਬੱਚੇ ਪਿੱਛੇ ਧੁੰਦ ਬੜੀ, ਮੇਰੇ ਰੋਕਣ ਦੇ ਬਾਵਜੂਦ ਵੀ ਗੱਡੀਆਂ ਪਿੱਛੇ ਇੱਕ ਅਹ, ਪਿੱਛੇ ਆ ਥੋੜਾ ਜਿਹਾ ਕੋਈ ਦਸ ਮੀਟਰ ਦੇ ਪਿੱਛੇ ਕਾਰਾਂ ਵੱਜੀਆਂ ਆ ਦੂਜੇ ਦੇ ਆਈ ਟਵੰਟੀ ਵਿੱਚ ਨੋਵਾ। ਉਸ ਤੋਂ ਦਸ ਮਿੰਟ ਬਾਅਦ ਹੀ ਇੱਕ ਟਰਾਲਾ ਵੱਜਿਆ ਜੀ ਨੋਵਾ ਬੱਸ ਦੇ ਵਿੱਚ। ਉਹ ਵੀ ਬੱਸ ਯਾਤਰਾ ਲਈ ਆ ਰਹੀ ਆ ਪਿੱਛੋਂ, ਉਹਨੂੰ ਲੈਂਡ ਮੋਬਾਈਲ ਦੇ ਸਹਾਰੇ ਨਾਲ ਫਲ ਰਹੇ ਆ। ਟਰਾਲਾ ਇੱਟਾਂ ਦਾ ਭਰਿਆ ਸੀ, ਜੋ ਲੋਡ ਦੇ ਮੁਤਾਬਕ ਜ਼ਿਆਦਾ ਸੀਗਾ ਤਾਂ ਉਹਨੂੰ ਧੁੰਦ ਵਿੱਚ ਨਹੀਂ ਪਤਾ ਲੱਗਾ, ਉਹ ਵੀ ਲਿਆ ਕੇ ਵਿੱਚ ਵੱਜੀ।
ਘਾਇਲ ਕਿੰਨੇ ਕੁ ਹੋਏ ਆ ਦੱਸੇ ਜਾ ਰਹੇ ਆ?
ਹਾਂਜੀ,
ਕਿੰਨੇ ਕੁ ਘਾਇਲ ਦੱਸੇ ਜਾ ਰਹੇ ਆ?
ਇਹ ਤਾਂ ਉਹਨਾਂ ਜੀ ਪਤਾ ਨਹੀਂ ਜੀ ਇਹਨਾਂ ਬਾਰੇ ਜੀ ਪਤਾ, ਉਹ ਤਾਂ ਸਾਡੇ ਆਉਣ ਤੋਂ ਪਹਿਲਾਂ ਲਿਜਾ ਚੁੱਕੇ ਜੀ। ਇਹਨਾਂ ਦੱਸ ਰਹੇ ਵੀ ਟਰਾਲੇ ਟਰੱਕ ਵਾਲੇ ਦੀਆਂ ਜਿਹੜੀਆਂ ਨੇ ਉਹ ਲੱਤਾਂ ਬਾਹਾਂ ਟੁੱਟ ਗਈਆਂ ਨੇ, ਬੱਸਾਂ ਵਾਲੇ ਦੀਆਂ ਵੀ ਬਾਬਾ ਨੁਕਸਾਨ ਹੋਇਆ, ਬਾਕੀ ਜਾਨੀ ਮਾਲੀ ਨੁਕਸਾਨ ਤੋਂ ਬਚਾ ਆ। ਠੀਕ ਹੈ।
ये आपकी बस का एक्सीडेंट कैसे हुआ सर?
ट्रक के साथ हुआ ये। तो जोधपुर से आ रहे थे हम, तो आगे हमने अमृतसर जाना है, तो चार सुबह चार बजे हुआ है।
तो हुआ कैसे, कोई पता लगा किसी को?
ऐसे हम तो अंदर थे, पता नहीं लगा, ऐसे जोर से धमाका हुआ एकदम, तो पता लगा। हमने सोचा कि कोई बिजली की कोई खंभे में लगी गाड़ी, फिर एकदम गाड़ी नीचे आ पड़ी।
तो लोगों का बचाव रहा?
हाँ, लोगों को बचाव है, ड्राइवर को ज़्यादा लगी है, बाकी एक लेडीज को लगी, बाकी ऐसे थोड़ी बहुत तो, तो होती है।
बस में कितनी सवारियां थी कुल?
सवारियाँ कम से कम पैंतीस चालीस।
सर, क्या नाम अपना जी?
मेरा नाम हमीर राम है।
कहाँ से रहने वाले?
जोधपुर, राजस्थान से।
ਟਰੱਕ ਦੇ ਐਕਸੀਡੈਂਟ ਹੋਇਆ। ਮੈਂ ਪਹਿਲਾਂ ਕੋਠੇ ਤੋਂ ਦੇਖਿਆ, ਫਿਰ ਮਦਰ ਸਾਹਿਬ ਨੇ ਕਿਹਾ ਵੀ ਮੈਨੂੰ, ਕਹਿੰਦੇ ਵੀ ਬਾਹਰ ਜਾ ਕੇ ਦੇਖ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸੀ। ਬਾਹਰ ਆਏ, ਮੈਂ ਦੇਖਿਆ ਡਰਾਈਵਰ ਉੱਤੇ ਫਸਿਆ ਪਿਆ ਸੀਗਾ ਵਿਚਾਰਾ। ਫਿਰ ਪਿੰਡ ਫੋਨ ਕੀਤਾ ਭਰਾ ਨੂੰ, ਮੈਂ ਕਿਹਾ ਟਰੈਕਟਰ ਲੈ ਕੇ ਛੇਤੀ ਆ ਜਾਓ ਵੀ ਬੱਸ 'ਚ ਵੀ ਬੰਦੇ ਹੈਗੇ ਆ, ਆਪਾਂ ਸਾਰੇ ਬੰਦੇ ਕੱਢਣੇ ਆ, ਵੀ ਡਰਾਈਵਰ ਦਾ ਵੀ ਬਾਹਰ ਨੁਕਸਾਨ ਹੋਇਆ ਪਿਆ, ਡਰਾਈਵਰ ਵੀ ਜ਼ਿਆਦਾ ਜਾਨੀ ਨੁਕਸਾਨ ਨਾ ਹੋ ਜੇ। ਫਿਰ ਅਸੀਂ ਸਾਰੇ ਭਰਾ ਭਰੂ ਇਕੱਠੇ ਹੋ ਗਏ, ਟਰੈਕਟਰ ਟਰੂਕਟਰ ਲਾ ਕੇ ਤੇ ਲੱਗੇ ਰਹੇ, ਕੱਢਣ ਲੱਗੇ ਰਹੇ, ਘੰਟਾ ਡੇਢ ਘੰਟਾ ਲੱਗੇ ਰਹੇ ਕੱਢਣ ਨੂੰ, ਪਰ ਜਾਨੀ ਨੁਕਸਾਨ ਨਹੀਂ ਹੋਇਆ, ਬੰਦੇ ਬਚ ਗਏ।
ਤੇ ਹੋਰ ਕਿੰਨੇ ਕੁ ਘਾਇਲ ਹੋਏ ਵਿੱਚ?
ਭਾਜੀ, ਇਕੱਲੇ ਡਰਾਈਵਰ ਨੂੰ ਸੱਟ ਲੱਗੀ ਆ, ਡਰਾਈਵਰ ਦੇ ਸਿਰ ਤੇ ਸੱਟ ਲੱਗੀ ਆ ਤੇ ਜਾਂ ਉਹਦੀਆਂ ਲੱਤਾਂ ਦੇ ਨੁਕਸਾਨ ਹੋਇਆ, ਹੋਰ ਤਾਂ ਕੋਈ ਰੋਲਾ ਨਹੀਂ ਆ। ਬਾਕੀ ਸਵਾਰੀਆਂ ਠੀਕ ਆ ਜੀ।
ਤੇ ਕਿੱਧਰ ਗਏ ਸਵਾਰੀਆਂ ਵਗੈਰਾ ਸਾਰੀਆਂ?
ਸਵਾਰੀਆਂ ਭਾਜੀ ਆ ਉਸ ਦੇ ਨਾਲ ਦੀ ਨਾਲ ਮਗਰੋਂ ਦੋ ਬੱਸਾਂ ਆਈਆਂ ਸੀ ਤਿੰਨ, ਉਹ ਨਾਲ ਦੀ ਨਾਲ ਸਵਾਰੀਆਂ ਬੱਸਾਂ ਤੇ ਚੜ੍ਹ ਗਈਆਂ ਸੀਗੀਆਂ। ਬਸ ਦੋ ਤਿੰਨ ਸਵਾਰੀਆਂ ਆਈਆਂ, ਉਹ ਆਪਣੇ ਘਰੇ ਬੈਠੀਆਂ। ਦੋ ਤਿੰਨ ਸਵਾਰੀਆਂ ਆਈਆਂ, ਉਹ ਆਪਣੇ ਘਰੇ ਬੈਠੀਆਂ ਜੀ।
ਇਹ ਹਾਦਸਾ ਹੋਇਆ ਕਿਹਦਾ ਕਿਹਦਾ ਹੋਇਆ?
ਬੱਸ ਤੇ ਟਰੱਕ ਦਾ ਹੋਇਆ ਜੀ। ਧੁੰਦ ਦੇ ਕਾਰਨ, ਧੁੰਦ ਜ਼ਿਆਦਾ ਸੀ, ਪਤਾ ਨਾ ਲੱਗਣ ਕਰਕੇ ਬੱਸ ਫਾਜ਼ਿਲਕਾ ਰੋਡ ਤੋਂ ਆ ਰਹੀ ਸੀ ਫਿਰੋਜ਼ਪੁਰ ਵਾਲੀ ਸਾਈਡ, ਇੱਧਰੋਂ ਟਰੱਕ ਆ ਰਿਹਾ ਸੀ ਤੇ ਚਾਲਕ ਹੋ ਗਿਆ। ਜਾਨੀ ਮਾਲੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਜੀ, ਮਾਮੂਲੀ ਸੱਟਾਂ ਲੱਗੀਆਂ।
ਤੇ ਉਹ ਉਸ ਤੋਂ ਬਾਅਦ ਹੋਰ ਵੀ ਕੋਈ ਆਪਸ ਵਿੱਚ ਵੱਜੇ ਨੇ?
ਹੋਰ ਨਾ ਫਿਰ ਉਹ ਧੁੰਦ ਕਾਰਨ ਬਾਕੀ ਖੜੇ ਸੀ ਟਰੱਕ ਜੀ, ਤੇ ਵਾਲੇ ਨੇ ਬ੍ਰੇਕ ਲਾਈ ਕਾਰ ਬਚਾਉਣ ਲਈ, ਮਗਰੋਂ ਟਰੱਕ ਆਇਆ ਜੀ ਤੇ ਉਹ ਬੱਸ ਦੇ ਨਾਲ ਟਕਰਾ ਗਿਆ ਜੀ।
ਤੇ ਕੋਈ ਅਹ, ਘਾਇਲ ਵੀ ਹੋਏ ਨੇ?
ਚੱਲ ਨਹੀਂ ਜੀ, ਨਹੀਂ, ਮਾਮੂਲੀ ਸੱਟਾਂ ਲੱਗੀਆਂ ਜੀ।
ਕਿੱਦਾਂ ਇਹ ਹਾਦਸਾ ਹੋਇਆ?